ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ, ਜਿਹੜੀ ਕਿ ਵੱਖਰੇ ਢੰਗ ਨਾਲ ਬਣਾਵਾਂਗੇ। ਨਾ ਤਾਂ ਤੁਸੀਂ ਕਦੇ ਬਣਾਈ ਹੋਣੀ ਹੈ ਤੇ ਨਾ ਹੀ ਤੁਸੀਂ ਕਦੇ ਖਾਧੀ ਹੋਣੀ ਹੈ। ਇੰਨੀ ਸਵਾਦਿਸ਼ਟ ਹੋਊਗੀ ਸਬਜ਼ੀ ਕਿ ਆਪਾਂ ਉਂਗਲੀਆਂ ਚੱਟਦੇ ਰਹਿ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਭਿੰਡੀਆਂ ਨੂੰ ਧੋਵਾਂਗੇ। ਧੋ ਕੇ ਉਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ। ਇਹਦੇ ਉੱਪਰ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ। ਸਾਫ਼ ਕੱਪੜੇ ਨਾਲ ਇਸ ਤਰ੍ਹਾਂ ਇਹਨਾਂ ਨੂੰ ਸਾਫ਼ ਕਰ ਲੈਣਾ ਵਾ। ਸਾਫ਼ ਕੱਪੜੇ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਆਪਾਂ ਇਹਦੀ ਆਹ ਵਾਲੀ ਚੀਜ਼ ਆ ਜਿਹੜੀ ਪਿਛਲੀ ਵਾਲੀ ਤੇ ਅੱਗਿਓਂ ਇਸ ਨੂੰ ਕੱਟ ਦੇਣਾ ਵਾ। ਫਿਰ ਇਹਨੂੰ ਆਪਾਂ ਵਿਚਾਲੇ ਚੀਰ ਲਾਵਾਂਗੇ। ਇਸ ਤਰ੍ਹਾਂ ਵਿਚਾਲੇ ਚੀਰ ਲਾਵਾਂਗੇ। ਦੇਖਣਾ ਵੀ ਵਿੱਚੋਂ ਕਾਣੀ ਤਾਂ ਨਹੀਂ, ਨਹੀਂ ਕਾਣੀ ਤਾਂ ਇਹਨੂੰ ਦੋ ਬਸ ਟੁਕੜੇ ਕਰਨੇ ਇਹਦੇ, ਇਸ ਤਰ੍ਹਾਂ ਇਸ ਤਰ੍ਹਾਂ। ਸਾਰੀਆਂ ਭਿੰਡੀਆਂ ਕੱਟ ਲਈਆਂ, ਜਿੰਨੀ ਆਪਾਂ ਸਬਜ਼ੀ ਬਣਾਉਣੀ ਸੀ ਸਾਰਿਆਂ ਦੇ ਇਸ ਤਰ੍ਹਾਂ ਵਿਚਾਲੇ ਆਪਾਂ ਕੱਟ ਲਾ ਲਏ ਆ। ਕੱਟ ਇਸ ਕਰਕੇ ਲਾਏ ਆ, ਨਾਲੇ ਤਾਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਕਾਣੀ ਤਾਂ ਨਹੀਂ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਵੇਸਣ ਦੇ ਦੋ ਚਮਚੇ ਪਾਵਾਂਗੇ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਵੇਸਣ ਦੇ ਦੋ ਚਮਚੇ ਪਾ ਦੇਣੇ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਇਸ ਤਰ੍ਹਾਂ ਚਮਚੇ ਨਾਲ ਹਿਲਾ ਦਿਓ ਜਾਂ ਹੱਥ ਨਾਲ ਹਿਲਾ ਦਿਓ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਦਿਓ। ਹੁਣ ਇਹਦੇ ਵਿੱਚ ਆਪਾਂ ਦੋ ਨਿੰਬੂ ਮੇਰੇ ਨਿਚੋੜ ਕੇ ਰੱਖੇ ਹੋਏ ਆ। ਹੁਣ ਇਹਦੇ ਵਿੱਚ ਆਪਾਂ ਨਿੰਬੂ ਪਾ ਦੇਣੇ ਆ। ਇਹਨੂੰ ਫੇਰ ਇਸੇ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਿਓ ਤਾਂ ਕਿ ਸਾਰੇ ਪਾਸੇ ਨਿੰਬੂ ਤੇ ਵੇਸਣ ਚੰਗੀ ਤਰ੍ਹਾਂ ਮਿਕਸ ਹੋ ਜੇ। ਤੇ ਇਹਨੂੰ ਆਪਾਂ ਹੁਣ ਵੀਹ ਮਿੰਟ ਲਈ ਰੱਖਾਂਗੇ, ਢੱਕ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ ਇਹਨੂੰ। ਹੁਣ ਆਪਾਂ ਇਸੇ ਤਰ੍ਹਾਂ ਦੇਖੋ ਚੰਗੀ ਤਰ੍ਹਾਂ ਵੇਸਣ ਲੱਗ ਚੁੱਕਿਆ ਇਹਦੇ ਤੇ, ਦੇਖੋ ਇਸ ਤਰ੍ਹਾਂ ਲੱਗ ਗਿਆ। ਇਹਨੂੰ ਆਪਾਂ ਹੁਣ ਵੀਹ ਮਿੰਟ ਲਈ ਢੱਕ ਕੇ ਸਾਈਡ ਤੇ ਰੱਖਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਲੰਮੇ ਲੰਮੇ ਗੰਢੇ ਚੀਰਾਂਗੇ। ਇਸ ਤਰ੍ਹਾਂ ਲੰਬੇ ਲੰਬੇ ਕੱਟ ਲਓ, ਇਸ ਤਰ੍ਹਾਂ ਸਾਰੇ ਲੰਬੇ ਲੰਬੇ ਗੰਢੇ 'ਚ ਥੋੜ੍ਹਾ ਜਿਹਾ ਪਿਆਜ਼ ਥੋੜ੍ਹਾ ਜ਼ਿਆਦਾ ਹੀ ਪਵੇ ਤਾਂ ਸਵਾਦ ਲੱਗਦੇ ਆ ਫਿਰ। ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਲਸਣ। ਲਸਣ ਵੀ ਆਪਾਂ ਬਰੀਕ ਚੀਰਨਾ ਇਸ ਤਰ੍ਹਾਂ, ਇਸ ਤਰ੍ਹਾਂ ਵਿੱਚ ਹੀ ਚੀਰ ਲਓ ਇਸ ਤਰ੍ਹਾਂ ਕਰਕੇ। ਇਸ ਤੋਂ ਬਾਅਦ ਆਪਾਂ ਚੀਰਾਂਗੇ ਅਦਰਕ, ਬਰੀਕ ਬਰੀਕ ਇਹ ਵੀ ਚੀਰ ਲਓ। ਦੋ ਪਾਵਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ। ਜੇ ਤੁਹਾਨੂੰ ਲਾਲ ਪਸੰਦ ਆ ਤਾਂ ਤੁਸੀਂ ਲਾਲ ਵੀ ਪਾ ਸਕਦੇ ਆ। ਹਰੀਆਂ ਮਿਰਚਾਂ ਆਪਾਂ ਜਦੋਂ ਪਿਆਜ਼ ਧੋ ਲਿਆ ਉਸ ਤੋਂ ਬਾਅਦ ਪਾਵਾਂਗੇ।
ਮੈਂ ਹੁਣ ਅਦਰਕ ਚੀਰਤਾ, ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ। ਥੋੜ੍ਹਾ ਮੋਟਾ ਹੀ ਅਦਰਕ ਚੀਰੋ, ਇਹਦਾ ਸਵਾਦ ਥੋੜ੍ਹਾ ਵੱਖਰਾ ਹੀ ਆਉਂਦਾ ਫਿਰ ਇਸ ਤਰ੍ਹਾਂ। ਚਲੋ ਹੁਣ ਆਪਾਂ ਇਹਨੂੰ ਤੜਕਾ ਲਾਉਂਦੇ ਹਾਂ। ਆਪਣਾ ਗਰਮ ਹੋ ਗਿਆ, ਹੁਣ ਆਪਾਂ ਸਭ ਤੋਂ ਪਹਿਲਾਂ ਜੀਰਾ ਪਾਵਾਂਗੇ। ਤੇਲ ਆਪਾਂ ਬਿਲਕੁਲ ਥੋੜ੍ਹਾ ਹੀ ਪਾਇਆ, ਦੇਖੋ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਦਾਂਗੇ, ਅਦਰਕ, ਲਸਣ, ਪਿਆਜ਼। ਜੇ ਲਸਣ ਤੁਸੀਂ ਨਹੀਂ ਵੀ ਪਾਉਣਾ ਤੇ ਇਹਨੂੰ ਤੁਸੀਂ ਹਟਾ ਸਕਦੇ ਹੋ, ਨਾ ਪਾਵੋ। ਇਹਦਾ ਹੁਣ ਇਸ ਕਰਕੇ ਇਹਨੂੰ ਕੱਲਿਆਂ ਨੂੰ ਪਾਇਆ ਵੀ ਇਹਦਾ ਪਾਣੀ ਹੁੰਦਾ ਜਿਹੜਾ ਥੋੜ੍ਹਾ ਬਹੁਤਾ, ਉਹ ਫਿਰ ਤੇਲ ਦੇ ਵਿੱਚ ਸੁੱਕ ਜਾਂਦਾ, ਨਹੀਂ ਤਾਂ ਫਿਰ ਭਿੰਡੀਆਂ ਨਾਲ ਪਾਣੀ ਲੱਗ ਕੇ ਫਿਰ ਉਹ ਸਹੀ ਜਿਹਾ ਨਹੀਂ ਰਹਿੰਦਾ। ਹੁਣ ਇਹਦੇ ਵਿੱਚ ਆਪਾਂ ਹਰੀ ਮਿਰਚ ਪਾਵਾਂਗੇ, ਦੋ ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਇਹਦੇ ਵਿੱਚ ਹੁਣ ਆਪਾਂ ਦੋ ਹਰੀਆਂ ਮਿਰਚਾਂ ਪਾ ਤੀਆਂ। ਇਹਨੂੰ ਹਿਲਾਉਂਦੇ ਰਹੋ, ਦੋ ਕੁ ਮਿੰਟ ਆਪਾਂ ਇਹਨਾਂ ਨੂੰ ਹਿਲਾਵਾਂਗੇ। ਉਸ ਤੋਂ ਬਾਅਦ ਆਪਾਂ ਵਿੱਚ ਇਹਦੇ ਭਿੰਡੀਆਂ ਪਾਵਾਂਗੇ, ਫਿਰ ਆਪਾਂ ਇਹਨੂੰ ਸਿਮ ਤੇ ਕਰਕੇ ਢੱਕ ਦੇਵਾਂਗੇ। ਇਹਦੇ ਵਿੱਚ ਆਪਾਂ ਟਮਾਟਰ ਵੀ ਪਾ ਸਕਦੇ ਹਾਂ, ਪਰ ਅਸੀਂ ਨਹੀਂ ਪਾਉਣਾ ਟਮਾਟਰ। ਤੁਸੀਂ ਜੇ ਤੁਹਾਨੂੰ ਹੈ ਤਾਂ ਤੁਸੀਂ ਟਮਾਟਰ ਪਾ ਸਕਦੇ ਹੋ ਥੋੜ੍ਹੇ। ਹੁਣ ਆਪਣੇ ਗੰਢੇ ਭੁੱਜ ਰਹੇ ਆ, ਇਹਨਾਂ ਨੂੰ ਆਪਾਂ ਸਿਮ ਤੇ ਹੀ ਹੁਣ ਰੱਖ ਕੇ ਭੁੰਨਾਂਗੇ। ਇਹਨਾਂ ਨੂੰ ਬਾਹਲਾ ਲਾਲ ਨਹੀਂ ਕਰਨਾ, ਕਿਉਂਕਿ ਵਿੱਚ ਆਪਾਂ ਭਿੰਡੀ ਵੀ ਪਾਉਣੀ ਆ, ਫਿਰ ਦੋਨਾਂ ਨੂੰ ਬਰਾਬਰ ਸੇਕ ਲੱਗਦਾ ਰਹੂਗਾ। ਇਹਦਾ ਇੱਕ ਤਾਂ ਪਾਣੀ ਜਿਹਾ ਸੁੱਕ ਜਾਂਦਾ ਵਾ ਤੇ ਇੱਕ ਇਹ ਦੇਖੋ ਥੋੜ੍ਹੇ ਜਿਹੇ ਲਾਲ ਹੁੰਦੇ ਜਾਂਦੇ ਆ। ਜਦੋਂ ਥੋੜ੍ਹਾ ਜਿਹਾ ਰੰਗ ਬਦਲ ਗਿਆ, ਉਦੋਂ ਹੀ ਆਪਾਂ ਇਹਦੇ ਵਿੱਚ ਭਿੰਡੀਆਂ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਜਿਹੜੀ ਆਪਾਂ ਵੀਹ ਮਿੰਟ ਲਈ ਭਿੰਡੀ ਰੱਖੀ ਸੀਗੀ ਆਪਾਂ ਵੇਸਣ ਤੇ ਨਿੰਬੂ ਪਾ ਕੇ, ਆ ਦੇਖੋ ਕੁਛ ਨਹੀਂ ਹੈਗਾ ਇਹਦੇ ਵਿੱਚ, ਨਾ ਨਿੰਬੂ ਦਿਖਦਾ, ਤੇ ਇਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਸਾਰੀ ਭਿੰਡੀ ਤੁਸੀਂ ਇਸ ਤਰ੍ਹਾਂ ਵਿੱਚ ਇਹਦੇ ਪਾ ਦੇਣੀ ਆ। ਹੁਣ ਇਹਨੂੰ ਸਿਮ ਕਰਕੇ ਇਹਨੂੰ ਢੱਕ ਦਿਓ। ਪੰਦਰਾਂ ਵੀਹ ਮਿੰਟ ਲਈ ਇਹਨੂੰ ਆਪਾਂ ਢੱਕ ਕੇ ਰੱਖਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ ਇਹਨੂੰ। ਇਹ ਨਹੀਂ ਵੀ ਢੱਕ ਕੇ ਆਪਾਂ ਪਾਸੇ ਹੋ ਜਾਣਾ, ਵਿੱਚ ਦੀ ਥੋੜ੍ਹਾ ਜਿਹਾ ਇਹਨੂੰ ਖੁਰਚਣੇ ਨਾਲ ਹਿਲਾਉਂਦੇ ਰਹੋ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਢੱਕ ਦੇਣਾ। ਹੁਣ ਆਪਾਂ ਇਹਦੇ ਵਿੱਚ ਨੂਣ, ਹਲਦੀ, ਮਸਾਲਾ ਪਾਵਾਂਗੇ। ਮਿਰਚ ਆਪਣੀ ਪਹਿਲਾਂ ਹੀ ਪਾਈ ਹੋਈ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਨੂਣ ਪਾਵਾਂਗੇ। ਪੰਜ ਮਿੰਟ ਬਾਅਦ ਆਪਾਂ ਇਹਦੇ ਵਿੱਚ ਨੂਣ ਪਾਉਣ ਲੱਗੇ ਹਾਂ। ਢੱਕ ਦਿੱਤਾ ਸੀ ਇਹਨੂੰ ਪੰਜਾਂ ਮਿੰਟਾਂ ਬਾਅਦ। ਹੁਣ ਆਪਾਂ ਇਹਦੇ ਵਿੱਚ ਨੂਣ ਲੋੜ ਮੁਤਾਬਕ ਪਾਓ, ਜਿੰਨਾ ਤੁਸੀਂ ਪਸੰਦ ਕਰਦੇ ਹੋ। ਹਲਦੀ ਹਲਦੀ ਵੀ ਤੁਸੀਂ ਆਪਣੀ ਲੋੜ ਮੁਤਾਬਕ ਹੀ ਪਾਉਣੀ ਆ, ਟੇਸਟ ਦੇ ਮੁਤਾਬਕ। ਗਰਮ ਮਸਾਲਾ ਲਓ ਜੀ, ਗਰਮ ਮਸਾਲਾ। ਇਹਨੂੰ ਹੁਣ ਆਪਾਂ ਪੰਜ ਮਿੰਟ ਲਈ ਫੇਰ ਰੱਖਾਂਗੇ। ਇਹਨੂੰ ਘੱਟ ਤੋਂ ਘੱਟ ਆਪਾਂ ਵੀਹ ਮਿੰਟ ਲਈ ਪਕਾਵਾਂਗੇ। ਪੰਜ ਮਿੰਟ ਪਹਿਲਾਂ ਪਕਾਇਆ ਸੀਗਾ, ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਮਸਾਲਾ ਪਾਇਆ। ਹੁਣ ਇਹਨੂੰ ਪੰਜ ਮਿੰਟ ਲਈ ਫੇਰ ਪਕਾਵਾਂਗੇ, ਫਿਰ ਦੱਸਦੇ ਹਾਂ ਆਪਾਂ ਇਹਦੇ ਵਿੱਚ ਹੋਰ ਕੀ ਪਾਉਣਾ। ਹੁਣ ਲਓ ਜੀ, ਹੁਣ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ ਦੋ ਚਮਚੇ। ਇਹਦੇ ਵਿੱਚ ਹੁਣ ਆਪਾਂ ਦੋ ਚਮਚੇ ਦਹੀਂ ਦੇ ਪਾਵਾਂਗੇ। ਇਹਨੂੰ ਮਿਕਸ ਕਰ ਦਿਓ, ਇਹਨੂੰ ਇਸ ਤਰ੍ਹਾਂ ਮਿਕਸ ਕਰ ਦਿਓ। ਲਓ ਜੀ, ਇਹਨੂੰ ਆਪਾਂ ਦੋ ਮਿੰਟ ਲਈ ਹੁਣ ਇਹਨੂੰ ਸੇਕ ਲਵਾਵਾਂਗੇ, ਸਿਮ ਤੇ ਹੀ ਰੱਖਣਾ ਹੈ। ਭਿੰਡੀ ਦੇ ਵਿੱਚ ਆਪਾਂ ਸਿਰਫ ਦੋ ਚਮਚੇ ਤੇਲ ਦੇ ਪਾਏ ਸੀ। ਮੈਂ ਭੈਣਾਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਤੇਲ ਕੋਈ ਵੀ ਆਪਾਂ ਸਬਜ਼ੀ ਬਣਾਉਂਦੇ, ਤੇਲ ਦੀ ਮਾਤਰਾ ਘੱਟ ਤੋਂ ਘੱਟ ਕਰੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਆਪਣੇ ਤੇਜ਼ਾਬ ਬਣਨ ਲੱਗ ਜਾਂਦਾ। ਜਿਹੜੀ ਆਪਾਂ ਹੁਣ ਇਹ ਭਿੰਡੀ ਬਣਾਈ, ਇਹਦੇ ਵਿੱਚ ਤੇਲ ਦੀ ਮਾਤਰਾ ਵੀ ਬਹੁਤ ਥੋੜ੍ਹੀ ਆ। ਦੋ ਚਮਚ ਆਪਾਂ ਦਹੀਂ ਦੇ ਪਾਏ ਆ, ਜਿਹੜੇ ਤੇਜ਼ਾਬ ਇਹਦੇ ਨਾਲ ਤੇਜ਼ਾਬ ਨਹੀਂ ਬਣੂਗਾ। ਤੇ ਇਹ ਇਸ ਤਰ੍ਹਾਂ ਮੇਰੀ ਬੇਨਤੀ ਹੈ ਭੈਣਾਂ ਨੂੰ ਵੀ ਕੜਛੀਆਂ ਭਰ ਭਰ ਤੇਲ ਦੀਆਂ ਨਾ ਪਾਇਆ ਕਰੋ, ਸਿਰਫ ਦੋ ਚਮਚਿਆਂ ਦੀ ਮਾਤਰਾ ਤੇਲ ਦੀ ਪਾਇਆ ਕਰੋ। ਆਪਾਂ ਬਹੁਤ ਘੱਟ ਇਹਦੇ ਵਿੱਚ ਤੇਲ ਪਾਇਆ। ਆਹ ਤੁਸੀਂ ਦੇਖ ਸਕਦੇ ਹੋ ਵੀ ਕੋਈ ਇਹਦੇ ਆਸੇ-ਪਾਸੇ ਕੜਾਹੀ ਦੇ ਤੁਹਾਨੂੰ ਤੇਲ ਨਜ਼ਰ ਨਹੀਂ ਆ ਰਿਹਾਗਾ। ਤੇ ਮੇਰੀ ਬੇਨਤੀ ਹੈ ਭੈਣਾਂ ਨੂੰ ਵੀ ਪਲੀਜ਼ ਇਸ ਗੱਲ ਲਈ ਧਿਆਨ ਦਿਓ। ਮਿੰਟ ਹੋ ਚੁੱਕੇ ਆਪਾਂ ਦਹੀਂ ਪਾਉਣ ਤੋਂ ਬਾਅਦ ਇਸ ਨੂੰ ਪੰਜ ਮਿੰਟ ਹੋ ਚੁੱਕੇ ਆ। ਦੇਖੋ ਆਪਣੀ ਭਿੰਡੀ ਕਿੰਨੀ ਵਧੀਆ ਬਣ ਚੁੱਕੀ ਹੈ। ਇਹ ਕੋਈ ਇਹਦੇ ਵਿੱਚ ਲਾਲ ਨਹੀਂ ਛੱਡਦੀ, ਇਹ ਕਈ ਵਾਰੀ ਲਾਲਾਂ ਜਿਹੀਆਂ ਛੱਡ ਜਾਂਦੀ ਆ। ਆਪਾਂ ਦਹੀਂ ਵੀ ਪਾਇਆ, ਨਿੰਬੂ ਵੀ ਪਾਇਆ, ਪਰ ਭਿੰਡੀ ਦੇਖੋ ਕਿੰਨੀ ਵਧੀਆ ਬਣੀ ਹੋਈ ਆ। ਅੱਜ ਦੀ ਆਪਣੀ ਇਹ ਵੀਡੀਓ ਸੀਗੀ, ਆਪਾਂ ਅਗਲੀ ਵੀਡੀਓ ਨਾਲ ਜਲਦ ਹੀ ਮਿਲਦੇ ਹਾਂ। ਮੈਂ ਤੁਹਾਡੀ ਆਪਣੀ ਸਤਵੀਰ ਕੌਰ ਮਾਨ, ਜਲਦ ਹੀ ਮਿਲਾਂਗੇ। ਸਤਿ ਸ੍ਰੀ ਅਕਾਲ।